ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ। ਸੰਗਤ ਜੀ, ਆਪ ਸਭ ਦਾ ਕੋਟਨ ਕੋਟ ਧੰਨਵਾਦ ਹੈ ਕਿ ਆਪ ਜੀ Baba Shri Chand TV ਨਾਲ ਜੁੜੇ ਹੋਏ ਹੋ। ਆਪ ਜੀ ਦਾ ਆਸ਼ੀਰਵਾਦ, ਆਪ ਜੀ ਦਾ ਸਾਡੇ ਨਾਲ ਜੁੜੇ ਰਹਿਣਾ ਹੀ ਸਾਡੇ ਲਈ ਹੌਸਲਾ ਅਫਜ਼ਾਈ ਹੈ। ਅੱਜ ਦੀ ਸਾਖੀ ਬਾਬਾ ਸ਼੍ਰੀ ਚੰਦ ਜੀ ਦਾ ਅਬਿਨਾਸ਼ੀ ਮੁਨੀ ਜੀ ਨਾਲ ਮਿਲਾਪ ਅਤੇ ਉਹਨਾਂ ਤੋਂ ਦੀਕਸ਼ਾ ਲੈਣੀ। ਸੋ ਸ਼ੁਰੂਆਤ ਬਾਬਾ ਸ਼੍ਰੀ ਚੰਦ ਜੀ ਦੀ ਦੋਹਾ ਪੜ੍ਹ ਕੇ ਕਰਨ ਜਾ ਰਹੇ ਹਾਂ। ਦੋਹਾ: ਸੀਤਾ ਰਾਮ ਪ੍ਰਥਮ ਕਹੋ, ਰਾਘਵ ਬੰਸੀ ਬੀਰ, ਸਾਰੰਗ ਧਰ ਲਛਮਨ ਸਾਹਿਤ, ਬਨਵਾਸੀ ਰਣਧੀਰ। ਵਾਸਦੇਵ ਸ਼੍ਰੀ ਕ੍ਰਿਸ਼ਨ ਭਜ, ਪਰਮਾਤਮ ਗੋਬਿੰਦ, ਸਰਨ ਪਰੇ ਕਲਮਲ ਹਰੇ, ਜੈ ਸਤਚਿਤ ਆਨੰਦ। ਜਗਤ ਗੁਰੂ ਅਬ ਰੈਣ ਦਿਨ, ਕਾਨਣ ਕਰੈ ਨਿਵਾਸ, ਤਪ ਤਾਪੈ ਤਤਪਰ ਰਹੈ, ਸਾਯੰ ਭੋਜਨ ਗਿਰਾਸ। ਸ਼੍ਰੀਮਾਨ ਪੰਡਿਤ ਪੁਰਸ਼ੋਤਮ ਕੌਲ ਜੀ, ਜਿਨ੍ਹਾਂ ਪਾਸੋਂ ਬਾਬਾ ਸ਼੍ਰੀ ਚੰਦ ਜੀ ਨੇ ਕਸ਼ਮੀਰ ਜਾ ਕੇ ਵਿਦਿਆਲਿਆ ਵਿੱਚ ਉੱਚ ਵਿੱਦਿਆ ਹਾਸਲ ਕੀਤੀ, ਉਹਨਾਂ ਰਾਹੀਂ ਹੀ ਬਾਬਾ ਜੀ ਅਬਿਨਾਸ਼ੀ ਮੁਨੀ ਜੀ ਨੂੰ ਮਿਲੇ। ਅਬਿਨਾਸ਼ੀ ਮੁਨੀ ਜੀ ਕੋਲ ਰਹੇ, ਉਹਨਾਂ ਦੀ ਸੇਵਾ ਕੀਤੀ, ਗਿਆਨ ਪ੍ਰਾਪਤ ਕੀਤਾ, ਗਿਆਨ ਸ਼ਾਸਤਰ ਵਿੱਚ ਹੋਰ ਨਿਪੁੰਨ ਹੋਏ, ਅਰਥ ਸ਼ਾਸਤਰ ਕੀਤੇ ਅਤੇ ਹਾੜ ਮਹੀਨੇ ਦੀ ਪੂਰਨਮਾਸ਼ੀ ਵਾਲੇ ਦਿਨ ਪ੍ਰਾਤঃ ਕਾਲ ਅਬਿਨਾਸ਼ੀ ਮੁਨੀ ਜੀ ਨੇ ਬਾਬਾ ਸ਼੍ਰੀ ਚੰਦ ਜੀ ਨੂੰ ਦੀਕਸ਼ਾ ਦੇ ਕੇ ਨਿਹਾਲ ਕੀਤਾ ਅਤੇ ਨਾਲ ਹੀ ਉਦਾਸੀਨ ਸੰਪਰਦਾ ਦਾ ਉਪਦੇਸ਼ ਦਿੱਤਾ। ਉਪਦੇਸ਼ ਦਿੰਦੇ ਹੋਏ ਅਬਿਨਾਸ਼ੀ ਮੁਨੀ ਜੀ ਨੇ ਕੀ ਫਰਮਾਇਆ, ਉਹ ਇਸ ਤਰ੍ਹਾਂ ਹੈ। ਪੂਰਨਮਾਸ਼ੀ ਹਾੜ ਕੀ, ਸ਼ੁਭ ਦਿਨ ਪ੍ਰਾਤঃ ਕਾਲ, ਸ਼੍ਰੀ ਚੰਦ ਕੋ ਦੀ ਗਈ ਦੀਕਸ਼ਾ ਹੋਏ ਨਿਹਾਲ। ਅਬਿਨਾਸ਼ੀ ਮੁਨ ਫਿਰ ਕੀਓ ਉਦਾਸੀਨ ਉਪਦੇਸ਼, ਚਤੁਰਥੀ ਆਸ਼ਰਮ ਸ਼ਰੋਤ ਮੇ ਕੀਆ ਗੁਰ ਪ੍ਰਵੇਸ਼। ਅਬਿਨਾਸ਼ੀ ਮੁਨੀ ਜੀ ਨੇ ਉਪਦੇਸ਼ ਦਿੱਤਾ। ਉਪਦੇਸ਼ ਪ੍ਰਾਪਤ ਕਰਕੇ, ਦੀਕਸ਼ਾ ਪ੍ਰਾਪਤ ਕਰਕੇ ਬਾਬਾ ਜੀ ਜਗਤ ਉਧਾਰ ਹਿੱਤ ਆਪਣੀ ਯਾਤਰਾ ਵੱਲ ਨੂੰ ਤੁਰ ਪਏ। ਮੁਨੀ ਜੀ ਨੇ ਉਪਦੇਸ਼ ਦਿੱਤਾ, ਉਸ ਅਨੁਸਾਰ ਹੀ ਸੰਸਾਰ ਦੀ ਜੋ ਅਵਸਥਾ ਵਿਗੜੀ ਹੋਈ ਸੀ, ਬਾਬਾ ਜੀ ਜੇ ਆਪ ਸ਼ਿਵ ਸ਼ੰਕਰ ਜੀ ਦੇ ਅਵਤਾਰ ਨੇ, ਉਹ ਇਸ ਸੰਸਾਰ ਵਾਸਤੇ, ਇਸ ਸੰਸਾਰ ਦਾ ਕਲਿਆਣ ਕਰਨ ਵਾਸਤੇ ਯਾਤਰਾ ਨੂੰ ਚੱਲ ਪਏ। ਮਹਾਰਾਜ ਜੀ ਨੇ ਆਪਣੇ ਸੇਵਕ ਕਮਲ ਦੇਵ ਜੀ, ਜੋ ਕਿ ਭਾਈ ਕਮਲੀਆ ਜੀ ਦੇ ਨਾਮ ਨਾਲ ਵੀ ਜਾਣੇ ਜਾਂਦੇ ਹਨ, ਉਹਨਾਂ ਨੂੰ ਨਾਲ ਲਿਆ ਅਤੇ ਸ਼੍ਰੀਨਗਰ ਤੋਂ ਤਿੱਬਤ, ਭੂਟਾਨ, ਨੇਪਾਲ ਆਦਿ ਪ੍ਰਾਂਤਾਂ ਵੱਲ ਨੂੰ ਬਾਬਾ ਜੀ ਚੱਲ ਪਏ। ਜਿੱਥੇ ਜਿੱਥੇ ਵੀ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਗਏ, ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਲੀਲਾ ਕੀਤੀ, ਉਹਨਾਂ ਟਿਕਾਣਿਆਂ ਉੱਤੇ ਵੀ ਬਾਬਾ ਜੀ ਗਏ।
ਸ਼੍ਰੀ ਕ੍ਰਿਸ਼ਨ ਭਗਵਾਨ ਜੀ ਨੇ ਜਿਸ ਸਥਾਨ 'ਤੇ ਕ੍ਰੀੜਾ ਕੀਤੀ, ਉਸ ਸਥਾਨ 'ਤੇ ਬਾਬਾ ਜੀ ਪਹੁੰਚੇ। ਉਪਰੰਤ ਬਾਬਾ ਜੀ ਤਪਤ ਪਿੰਡ ਗਏ। ਉੱਥੇ ਸ਼੍ਰੀ ਕ੍ਰਿਸ਼ਨ ਜੀ ਅਤੇ ਬਲਰਾਮ ਜੀ ਦਾ ਬੜਾ ਹੀ ਸੁੰਦਰ ਮੰਦਰ ਸੀ। ਪਾਸ ਹੀ ਸਰੋਵਰ ਸੀ ਅਤੇ ਕੂਪ ਸੀ। ਬਾਬਾ ਜੀ ਉੱਥੇ ਬੈਠੇ, ਸਮਾਧੀ ਵਿੱਚ ਲੀਨ ਹੋਏ ਅਤੇ ਫਿਰ ਬਾਬਾ ਜੀ ਗੀਤਾ ਪੜ੍ਹਨ ਲੱਗੇ। ਮਾਘ ਮਹੀਨੇ ਦੀ ਸ਼ੁਭ ਸੰਗਰਾਂਦ ਦਾ ਦਿਨ ਸੀ। ਸਾਰੇ ਪਾਸੇ ਬਹੁਤ ਹੀ ਸ਼ਾਂਤੀ ਸੀ। ਪਿੰਡ ਵਿੱਚ ਸੀਤਲ ਅਤੇ ਹਰੀ ਭਗਤ ਲੋਕ ਵਸਦੇ ਸਨ, ਜੋ ਧਰਮ ਕਰਮ ਦੇ ਕਾਰਜਾਂ ਵਿੱਚ ਬੜਾ ਯਕੀਨ ਕਰਦੇ ਸਨ। ਥੋੜ੍ਹੀ ਹੀ ਦੇਰ ਬਾਅਦ ਪਿੰਡੋਂ ਕੁਝ ਬੱਚੇ ਆਏ ਅਤੇ ਮਹਾਰਾਜ ਜੀ ਨੂੰ ਨਮਸਕਾਰ ਕੀਤੀ। ਪਹਿਲਾਂ ਸ਼੍ਰੀ ਕ੍ਰਿਸ਼ਨ ਅਤੇ ਬਲਰਾਮ ਜੀ ਦਾ ਮੰਦਿਰ ਵਿੱਚ ਜਾ ਕੇ ਆਸ਼ੀਰਵਾਦ ਲਿਆ। ਇਹ ਬਾਲਕ ਗਊ ਦੇ ਚਰਾਵੇ ਸਨ ਅਤੇ ਸੁਬਹ ਸ਼ਾਮ ਮੰਦਿਰ ਵਿੱਚ ਆਉਂਦੇ ਸਨ, ਪ੍ਰਾਰਥਨਾ ਕਰਦੇ ਸਨ। ਇੱਕ ਬੱਚਾ ਬੜੀ ਹੀ ਚਤੁਰ ਬੁੱਧੀ ਵਾਲਾ ਸੀ। ਉਹ ਇੱਕ ਧਿਆਨ ਲਾ ਕੇ ਬਾਬਾ ਜੀ ਵੱਲ ਲਗਾਤਾਰ ਦੇਖ ਰਿਹਾ ਸੀ। ਮੰਦਰ ਦੇ ਅੰਦਰ ਪ੍ਰਾਰਥਨਾ ਕਰਕੇ ਉਹ ਬਾਹਰ ਆ ਕੇ ਬਾਬਾ ਜੀ ਦੇ ਕੋਲ ਬੈਠ ਗਿਆ ਅਤੇ ਪ੍ਰੇਮ ਨਾਲ ਮਹਾਰਾਜ ਜੀ ਪਾਸੋਂ ਗੀਤਾ ਦਾ ਪਾਠ ਸਰਵਣ ਕਰਦਾ ਰਿਹਾ। ਬਾਬਾ ਜੀ ਨੇ ਜਦ ਪਾਠ ਦੀ ਸਮਾਪਤੀ ਕੀਤੀ ਅਤੇ ਫਰਮਾਇਆ ਕਿ ਹੇ ਬਾਲਕ, ਤੂੰ ਕੌਣ ਹੈ? ਤੇਰੇ ਅੰਦਰ ਸ਼ਰਧਾ ਅਤੇ ਭਗਤੀ ਹੈ। ਤੇਰੀ ਉਮਰ ਕਿੰਨੀ ਹੈ? ਬਾਲਕ ਬੋਲਿਆ, ਉਸ ਦਾ ਨਾਮ ਧਨੀ ਰਾਏ ਹੈ। ਉਹ ਜਾਤ ਦਾ ਜਾਟ ਹੈ ਅਤੇ ਮੈਨੂੰ ਪਿੰਡ ਦੇ ਵਿੱਚ ਧੰਨਾ ਕਹਿੰਦੇ ਹਨ। ਮੈਂ ਗਊਆਂ ਚਾਰਦਾ ਹਾਂ, ਹਰੀ ਸਿਮਰਨ ਕਰਦਾ ਹਾਂ। ਉਮਰ ਦਸ ਵਰਸ਼ ਹੋ ਗਈ ਹੈ। ਮੇਰੀ ਬੁੱਧੀ ਸਮਝ ਥੋੜ੍ਹੀ ਹੈ। ਮਹਾਰਾਜ ਜੀ, ਆਪ ਜੀ ਨੇ ਜੋ ਵੀ ਪਾਠ ਕੀਤਾ, ਮੇਰੀ ਸਮਝ ਵਿੱਚ ਤਾਂ ਨਹੀਂ ਆਇਆ, ਪਰ ਮਨ ਦੇ ਵਿੱਚ ਸ਼ਾਂਤੀ ਬਹੁਤ ਆਈ। ਬਾਲਕ ਨੇ ਬਾਬਾ ਜੀ ਨਾਲ ਬਚਨ ਕੀਤੇ ਕਿ ਮੈਂ ਆਪਣੇ ਬਜ਼ੁਰਗਾਂ ਤੋਂ ਸੁਣਿਆ ਹੈ ਕਿ ਮਹਾਂਪੁਰਸ਼ਾਂ ਦੇ ਬਚਨਾਂ ਵਿੱਚ ਬੜੀ ਤਾਕਤ ਹੁੰਦੀ ਹੈ, ਬੜੀ ਸ਼ਕਤੀ ਹੁੰਦੀ ਹੈ। ਮਹਾਂਪੁਰਸ਼ ਹੀ ਹੁੰਦੇ ਹਨ ਜੋ ਇਨਸਾਨ ਨੂੰ ਸਿੱਧੇ ਰਸਤੇ ਪਾਉਂਦੇ ਹਨ, ਨਾਮ ਦੇ ਰਸਤੇ ਪਾਉਂਦੇ ਹਨ, ਮੁਕਤੀ ਦੇ ਰਸਤੇ ਪਾਉਂਦੇ ਹਨ। ਬਾਬਾ ਜੀ ਬਾਲਕ ਦੇ ਇਹ ਬਚਨ ਸੁਣ ਕੇ ਬੜੇ ਪ੍ਰਸੰਨ ਹੋਏ। ਮਹਾਰਾਜ ਜੀ ਨੇ ਆਉਂਦੇ ਹੋਰ ਦਿਨਾਂ ਵਿੱਚ ਬਾਲਕ ਨਾਲ ਕਈ ਦਿਨ ਉਪਦੇਸ਼ ਕੀਤੇ, ਆਪਣੇ ਨਾਲ ਸੰਗਤ ਕਰਨ ਦਾ ਮੌਕਾ ਦਿੱਤਾ। ਫਿਰ ਕੁਝ ਦਿਨਾਂ ਬਾਅਦ ਮਹਾਰਾਜ ਜੀ ਆਗਰਾ ਵੱਲ ਨੂੰ ਚੱਲ ਪਏ। ਸੰਗਤ ਜੀ, ਇਹ ਜੋ ਬਾਲਕ ਹੈ, ਇਹ ਭਗਤ ਧੰਨਾ ਜੀ ਨਹੀਂ ਹਨ ਜਿਨ੍ਹਾਂ ਦਾ ਜ਼ਿਕਰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦਾ ਹੈ। ਇਹ ਬਾਲਕ ਧੰਨਾ ਹੋਰ ਬਾਲਕ ਸੀ। ਅਗਲੀ ਸਾਖੀ ਵਿੱਚ ਆਪ ਜੀ ਨਾਲ ਹੋਰ ਪ੍ਰਸੰਗ ਸਾਂਝਾ ਕੀਤਾ ਜਾਏਗਾ। ਵਾਹਿਗੁਰੂ ਜੀ, ਧੰਨ ਧੰਨ Baba Shri Chand Ji ਮਹਾਰਾਜ।